ਜੋ ਪ੍ਰਾਨੀ ਨਿਸ ਦਿਨ ਭਜੈ ਰੂਪ ਰਾਮ ਤੇ ਜਾਨ, ਹਰ ਜਨ ਹਰ ਅੰਤਰ ਨਹੀਂ, Nanak ਸਾਚੀ ਮਾਨ।
ਜਿਹੜਾ ਪ੍ਰਾਣੀ ਨਿਰਦਨ ਜੁੜਿਆ ਰਹਿੰਦਾ ਹੈ ਆਪਣੇ ਮੂਲ ਨਾਲ, ਰਾਮ ਨਾਲ, ਉਹ ਰਾਮ ਦਾ ਹੀ ਰੂਪ ਸਮਝੋ, ਰੂਪ ਰਾਮ ਤੇ ਜਾਣ, ਉਹ ਰਾਮ ਵਰਗਾ ਹੀ ਹੈ, ਰਾਮ ਚਾਰੋ ਕੋਈ ਫਰਕ ਨਹੀਂ। ਹਰ ਜਨ ਹਰ ਅੰਤਰ ਨਹੀਂ, ਹਰ ਜਨ ਔਰ ਹਰ ਦੇ ਵਿੱਚ ਫਰਕ ਨਹੀਂ ਹੁੰਦਾ ਕੁਝ ਵੀ। Nanak ਸਾਚੀ ਮਾਨ, ਇਹ ਗੱਲ ਸੱਚੀ ਮੰਨ ਲਓ ਕਿ ਹਰ ਔਰ ਹਰ ਜਨ ਦੋ ਇੱਕੋ ਹੀ ਹੁੰਦੇ ਨੇ, ਫਰਕ ਨਹੀਂ ਹੁੰਦਾ। ਹਰ ਜਨ ਦੋਏ ਇੱਕ ਹੈ, ਬਿਵ ਵਿਚਾਰ ਕਛ ਨਾਹੇ, ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੇ ਸਮਾਏ। ਜਿਵੇਂ ਜਲ ਚੋਂ ਪੈਦਾ ਹੋਈ ਹੈ ਲਹਿਰ, ਲਹਿਰ ਕੀ ਹੁੰਦੀ ਹੈ? ਪਾਣੀ ਹੁੰਦਾ, ਵਿੱਚੇ ਸਮਾ ਜਾਂਦੀ ਹੈ। ਇਹ ਫਰਕ ਕੋਈ ਵੀ ਨਹੀਂ ਹੁੰਦਾ। ਫਰਕ ਅਸੀਂ ਮੰਨਦੇ ਹਾਂ, ਰਾਮ ਹੁੰਦਾ।
ਠੀਕ ਹੈ ਜੀ। ਹਰ ਜਨ ਹਰ ਅੰਤਰ ਨਹੀਂ, Nanak ਸਾਚੀ ਮਾਨ। ਜਿਹੜਾ ਹਰ ਜਨ ਹੈ, ਇਹ ਹੁਣ ਇੱਥੇ ਮਨ ਬੁੱਧੀ ਨੂੰ ਕਿਹਾ ਹੋਇਆ ਜੀ।
ਹਾਂ ਹਾਂ, ਹਰ ਕੇ ਸੰਤ ਜਿਹੜਾ ਹਰ ਜਨ ਹੈ, ਉਹ ਹਰ ਜਨ ਉਹ ਹੈ ਜਿਹਨੇ ਹਰ ਬਾਰੇ ਜਾਣਕਾਰੀ ਪੂਰੀ ਹਾਸਲ ਕਰ ਲਈ, ਹਰ ਬਾਰੇ ਜਾਣਦਾ ਜਿਹੜਾ ਹਰ ਜਨ।
ਅੱਛਾ, ਤੇ ਹਰ ਜਿਹੜਾ ਆਪਣਾ ਮੂਲ ਹੈ, ਇਹਨਾਂ ਦੋਹਾਂ ਦੀ ਆਪਸ 'ਚ ਏਕਤਾ ਹੋ ਗਈ, ਹੁਣ ਸਮਾਧ ਹੋ ਗਏ ਦੋਏ ਹੈ ਜੀ।
ਹਾਂ ਜੀ ਹਾਂ,
ਠੀਕ ਹੈ ਜੀ। ਇੱਥੇ 29 ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।
ਹਾਂ।